ਪ੍ਰਧਾਨ ਸਾਹਿਬ ਨੇ ਅੱਜ ਮੈਨੂੰ ਲੇਟ ਕਰਾਤਾ। ਅੱਜ ਮੈਂ ਪਹਿਲਾਂ ਤਿਆਰ ਹੋ ਗਈ ਤੇ ਪ੍ਰਧਾਨ ਸਾਹਿਬ ਦੀ ਪੱਗ ਨਹੀਂ ਵੱਜੀ ਜਾਂਦੀ ਹਜੇ। ਚਲਾਉਣੀ ਇੱਕ ਮਿੰਟ ਖੜ ਜਾ।
ਤੇ ਅਮਨ ਨੂੰ ਅੱਜ ਮੈਂ ਘੁਮਾਉਣ ਵਾਸਤੇ ਲੈ ਕੇ ਚੱਲਿਆ।
ਆਹੋ ਕਿਤੇ ਘਮਾਉਣ ਕਿਤੇ ਹੋਰ ਨਾ।
ਹੂੰ ਤੇ ਬਹੁਤ ਦਿਨਾਂ ਦੀ ਅਮਨ ਮੈਨੂੰ ਕਹਿ ਰਹੀ ਸੀ ਕਿ ਮੈਨੂੰ ਘੁਮਾ ਕੇ ਲੈ ਕੇ ਚੱਲਦੇ।
ਹੂੰ ਘਮਾਉਣ ਲੈ ਕੇ ਚੱਲਿਆ ਮੈਨੂੰ ਦੱਸ ਦੇ ਕਿੱਥੇ ਚੱਲਿਆ।
ਅੱਜ ਆਪਾਂ ਚੱਲੇ ਹਾਂ ਬਰਨਾਲੇ ਅਮਨ ਨੂੰ ਘੁਮਾਉਣ ਵਾਸਤੇ ਲੈ ਕੇ ਚੱਲੇ।
ਹਾਂ ਹੂੰ। ਪਤਾ ਨੀ ਕਹਿੰਦੇ ਕਾਦੀ ਦੌੜ ਮਸੀਤ ਤੱਕ।
ਹੈਂ?
ਪਤਾ ਨੀ ਸਿਲੰਡਰ ਬਾਹਰ ਰੱਖਣੇ ਨੇ ਖਾਲੀ ਕਰਕੇ ਇਹ ਸਾਰੇ ਖਾਲੀ ਹੋਏ ਲੈ ਪ੍ਰਧਾਨ ਤਾਂ ਬਣ ਗਿਆ ਪ੍ਰੋ ਮੁੰਡਾ।
ਤੇ ਚਲੋ ਕਿਵੇਂ ਲੱਗ ਰਹੀ ਹੈ ਅੱਜ ਮੇਰੀ ਨਵੀਂ ਲੁੱਕ?
ਨਵੀਂ ਲੁੱਕ ਨੂੰ ਤੁਹਾਡੇ ਕੀ ਮੂੰਹ ਤੇ ਉਹੀ ਰਹਿਣਾ ਨਾ ਕੱਪੜੇ ਬਦਲ ਲੈਂਦੇ ਆ।
ਤੇ ਕੱਪੜੇ ਨਾਲ ਹੀ ਬੰਦੇ ਲੁੱਕ ਹੁੰਦੀ ਹੈ।
ਅੱਛਾ ਠੀਕ ਹੈ।
ਮੂੰਹ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ।
ਨਹੀਂ ਮੂੰਹ ਸੋਹਣਾ।
ਅੱਛਾ।
ਹਾਂ ਸੋਹਣਾ।
ਝੂਠ ਤਾਂ ਨਹੀਂ ਬੋਲ ਰਹੀ?
ਕੋਈ ਝੂਠ ਨਹੀਂ ਪ੍ਰਧਾਨ। ਹਾਂ ਚਲੋ ਮੋਟਰ ਚਲਾ ਕੇ ਆਓ। ਟੈਂਕੀ ਖਾਲੀ ਹੋ ਗਈ।
ਮੇਰੇ ਵਾਸਤੇ ਪਾਣੀ ਲੈ
ਚਲਾਤੀ ਮੋਟਰ ਭਾਂਡੇ ਥੱਲੇ
ਚਲਾਤੀ?
ਪਾਣੀ ਪਾਣੀ ਦਾ ਮੇਰੇ ਵਾਸਤੇ ਪੀਣ ਵਾਸਤੇ।
ਚਲੋ ਤੁਸੀਂ ਭਰੋ ਮੈਂ ਕੈਮਰਾ ਫੜਿਆ ਹੋਇਆ।
ਅੱਜ ਮੇਰੀ ਸੇਵਾ ਕਰ ਤੂੰ।
ਹਾਂ, ਕਿਉਂ ਅੱਜ ਕੀ ਹੈ? ਤੁਸੀਂ ਪਾਣੀ ਭਰੋ ਤੇ ਪੀ ਲਓ ਤੇ ਚਲੋ।
ਹੋਰ? ਅੱਜ ਤੈਨੂੰ ਮੈਂ ਘੁਮਾਉਣ ਵਾਸਤੇ ਲੈ ਕੇ ਜਾਣਾ ਹੈ।
ਅੱਛਾ ਕਿਤੇ ਹੋਰ ਨਾ।
ਹਾਂ।
ਚਲੋ ਇੰਨੀਆਂ ਉਹ ਗੱਲਾਂ ਕਰਨ ਦੀ ਲੋੜ ਨਹੀਂ।
ਯਾਰ ਗਲਾਸ ਹੋਵੇ ਇੱਧਰ।
ਭਾਬੀ ਨੂੰ ਧੋਤੇ ਸਾਰੇ ਗਲਾਸ।
ਮੈਂ ਪਾਣੀ ਪੀਣਾ ਹੈ।
ਸੋਨੂੰ ਰਹਿਣ ਦੇ ਆ ਕੇ ਕਰ ਲਾਂਗੇ ਹੁਣ।
ਨਾ ਅੜੀਏ ਭਾਂਡੇ ਪਏ ਨੇ ਤੇ ਗੰਦੇ ਕਰਦੇ ਪਏ ਆ ਕੇ ਕਰ ਲਾਂਗੇ ਫਿਰ ਹੋ ਗਏ ਸਾਫ਼।
ਨਹੀਂ ਥੋੜੇ ਜਿਹੇ ਪਏ ਨੇ।
ਲੈਟ ਲਾ ਮਾੜੀ ਜਿਹੀ ਦੇਖ ਲੈ ਕਿਹੜੀ
ਤੁਮ ਤਾਂ ਲਾਈਟ ਲਾਇਓ।
ਭਾਬੀ ਕੀ ਯਾਦ ਕਰੋ ਮੈਨੂੰ ਘੁਮਾ ਕੇ ਲਿਆਇਆ ਸੀ ਕੁਲਵਿੰਦਰ ਅੱਜ।
ਹੂੰ। ਕੁਲਵਿੰਦਰ ਤੇ ਤੁਹਾਨੂੰ ਘੁਮਾ ਕੇ ਲੈ ਚੱਲਾ।
ਕੀ?
ਕੁਲਵਿੰਦਰ ਘੁਮਾਉਣ ਲੈ ਚੱਲਾ ਸੀ।
ਕਿਹੜਾ ਚੰਡੀਗੜ੍ਹ ਲੈ ਕੇ ਚੱਲਾ ਸਾਨੂੰ?
ਗੱਲਾਂ ਹਾਂ। ਚੰਡੀਗੜ੍ਹ ਕੱਲ ਚਾਰ ਚੰਡੀਗੜ੍ਹ ਚੰਡੀਗੜ੍ਹ ਚ ਕਸਰ ਰਹਿ ਗਈ ਆ।
ਤੁਹਾਨੂੰ ਅੱਜ ਲੈ ਕੇ ਚੱਲਿਆ ਮੈਂ ਬਰਨਾਲੇ। ਬਰਨਾਲੇ ਲੈ ਕੇ ਚੱਲਿਆ ਤੁਹਾਨੂੰ ਅੱਜ ਮੈਂ।
ਹੈ?
ਉਹ ਕਰਿਓ ਪਾਣੀ ਦਿਓ ਮੈਨੂੰ ਗਲਾਸ।
ਨਹੀਂ ਕੱਲ ਆਪਾਂ ਚੰਡੀਗੜ੍ਹ ਗਏ ਸੀ ਪਰ ਵਲੌਗ ਸ਼ੂਟ ਕਰਨ ਦਾ ਟਾਈਮ ਨਹੀਂ ਲੱਗਿਆ ਹੈਗਾ। ਦੋ ਤਿੰਨ ਜਗ੍ਹਾ ਜਾਣਾ ਸੀ ਫਟਾਫਟ ਜਾ ਕੇ ਆ ਗਏ। ਕਹਿੰਦੇ ਖੜ ਜਾ ਕਹਿੰਦੇ ਸਾਨੂੰ ਨਾ ਭਾਂਡੇ ਮਾਰ ਲੈਣ ਫਿਰ ਤੁਹਾਨੂੰ ਦਿੰਦੇ ਆ ਪਾਣੀ ਦਾ ਗਲਾਸ। ਭਾਂਡੇ
ਭਾਵੇਂ ਬੰਦਾ
ਬਹੁਤ ਜ਼ਰੂਰੀ ਪਾਣੀ ਬਿਨਾਂ ਸਰਦੂ
ਹੋਰ?
ਪਾਣੀ ਬਿਨਾਂ ਬੰਦਾ ਭਾਵੇਂ ਮਰ ਜੇ।
ਭਾਂਡਿਆਂ ਬਿਨਾਂ।
ਨਹੀਂ ਮਰਦਾ ਬੰਦਾ ਜੀ ਜੀ।
ਇੰਨੀ ਕਿਤੇ ਗਾ ਜੇਠ ਹਾੜ ਦਾ ਮਹੀਨਾ ਪਿਆ ਨਾ ਮਹੀਨਾ ਜੇਠ ਹਾੜ ਦਾ ਲੱਗਾ ਹੋਇਆ।
ਅੱਜ ਮੇਰੇ ਮੇਥੇ ਵਾਲੇ ਪਰੌਂਠੇ ਖਾਦੇ ਹੋਏ ਨੇ।
ਹੂੰ
ਪਿਆਸ ਬੜੀ ਲੱਗਣੀ ਹੈ ਨਾਲ ਬੋਤਲ ਚੱਕ ਲੈ ਇੱਕ ਪਾਣੀ ਦੀ।
ਬੋਤਲ ਮੈਂ ਵੀ ਦਵਾਈ ਵੀ ਖਾਣੀ ਮੈਂ ਬੋਤਲ ਮੈਂ ਡੈਡੀ ਉੱਥੇ ਦਵਾਈ ਵਾਲਾ ਲਿਫਾਫਾ ਕਿੱਥੇ ਮੇਰਾ?
ਆਹ
ਚਾਹ ਹੀ ਉੱਥੇ ਉੱਥੇ ਹੈ
ਆ ਬੋਰੀ ਚੱਕੋ।
ਆ ਬੋਰੀ ਇਹ ਮੈਂ ਇੱਕ ਲਈ ਹੈ ਇਹ ਕਹਿੰਦੀ ਨਹੀਂ ਲੈਣਾ ਬਾਕੀ ਡਿੱਗੀ 'ਚ ਰੱਖ ਲਾਂਗੇ।
ਹਾਂ ਤੁਸੀਂ ਆਪਣਾ ਬੋਰੀ 'ਚ ਪਾ ਲਿਓ।
ਉਹ ਨਹੀਂ ਯਾਰ ਛੋਲੇ ਛੋਲੇ ਖਿੱਲਰ ਜਾਂਦੇ ਨੇ ਫਿਰ ਲਿਫਾਫੇ ਪਾੜ ਜਾਂਦੇ ਨੇ।
ਚਾਚੂ ਐ ਕਰੋ ਜੈਕਟ ਮੈਨੂੰ ਦੇ ਦਿਓ ਤੁਸੀਂ ਤੁਹਾਡੇ ਸੂਟ ਨਹੀਂ ਕਰ ਰਹੀ।
ਅੱਛਾ।
ਸੂਟ ਕਰ ਰਹੀ ਤਾਂ ਹੀ ਇਹ ਕੋਈ ਝੱਲਿਆ ਨਹੀਂ ਜਾ ਰਿਹਾ।
ਚਾਚੂ ਕੋਟੀ ਅੰਦਰ ਹੋਰ ਪਾਓ ਨਾ।
ਨਹੀਂ ਪੁੱਤ।
ਲਾਲ ਪਾਓ ਕੋਟੀ।
ਨਹੀਂ।
ਆ ਬਣਾਓ ਇਹਨੂੰ ਲਾੜਾ ਲਾਲ ਪਵਾ ਕੇ ਚਾਚੂ ਨੂੰ। ਹੈ?
ਚੱਲ ਤੂੰ ਖੜੀ ਹੋ।
ਮੈਂ ਖੜੀ ਹੋ ਕੇ ਕਰਾਂ। ਪ੍ਰਧਾਨਾ ਤੇ ਫਿਰ ਗੱਲਾਂ ਵੀ ਲੜਾਈ ਵਾਲੀਆਂ ਨੇ ਨਾ।
ਚੱਕ ਇਹਨੂੰ ਬੋ- ਦੱਬ- ਚੱਲ ਹੁਣ।
ਚੱਕ ਕੇ ਇਹਨੂੰ ਫਿਰ ਸੁੱਟਿਆ ਕਾਤੋਂ? ਹਾਂ। ਗਿਰੀ ਹੋਈ ਚੀਜ਼ का मन कभी उठाती नहीं है।
ਅੱਛਾ।
ਹਾਂ। ਸਨੀ ਦਿਓਲ ਦੇ ਸਨੀ ਦਿਓਲ ਦੀ ਫਿਲਮਾਂ ਵੇਖੀਆਂ ਵੀ ਅਸੀਂ। ਅਜੇ ਦੇਵਗਨ ਸਨੀ ਦਿਓਲ ਪਤਾ ਕਿੰਨਾ ਐਟੀਟਿਊਡ ਸੀ ਉਹਨਾਂ ਦੇ ਅੰਦਰ।
ਅੱਛਾ। ਹੂੰ।
ਹਾਂ। ਉਹਨਾਂ ਦੀ ਫਿਲਮਾਂ ਦੇਖੀਆਂ ਉਹਨਾਂ ਦੀ ਫਿਲਮਾਂ ਦੇਖ ਦੇਖ ਅਸੀਂ ਜ- ਯਾ- ਜਵਾਨ ਹੋਏ ਆ।
ਅੱਛਾ।
ਹੂੰ। ਕਹਿੰਦਾ ਮੇਰਾ ਸ਼ਰਮ ਦਾ ਕਾਰਡ ਬਣਿਆ ਹੋਇਆ ਤੇ ਉੱਤੇ ਕੁਝ ਮਿਲਦਾ ਤੇ ਨਹੀਂ।
ਕੋਈ ਨਾ ਮਿਲੂਗਾ।
ਦਵਾਈ ਵਾਲਾ ਲਿਫਾਫਾ ਮੈਂ ਲੈ ਲਿਆ।
ਹੁਣ ਤੁਹਾਡਾ ਸ਼ਰਮ ਕਾਰਡ ਬਣਿਆ ਹੋਇਆ?
ਇੰਨੀ ਦੂਰ ਤਾਰਤੀ
ਕੀ?
ਸ਼ਰਮ ਕਾਰਡ।
ਉਹ ਕੀ ਹੁੰਦਾ?
ਸ਼ਰਮ ਦਾ ਕਾਰਡ ਹੁੰਦਾ ਇੱਕ, ਉਹ ਬਣਿਆ ਹੋਇਆ ਮੇਰਾ। ਉਹ ਅੰਦਰ ਪਿਆ, ਮੈਂ ਕੱਲ ਪਰਸੋਂ ਪਰਸ ਤੇ ਦੇਖਿਆ ਸੀ।
ਕੱਢ ਲਾ।
ਉਹ ਬਾਹਰ ਨੀ ਨਾ ਵਰਤੀਦਾ। ਆਪਾਂ ਪਾ ਲਈ ਆਪਣੀ ਬੋਤਲ ਪਾਣੀ ਵਾਲੀ ਤੇ ਪਾਣੀ ਪਰ ਚੋਣ ਦਿਆ।
ਇਹ ਤਾਂ ਬੋਤਲ ਅਮਨ ਐਂ ਲੱਗਦੀ ਜਿਵੇਂ ਤੂੰ ਵਿਆਹ ਚੋਂ ਕੱਢ ਚੱਕ ਕੇ ਲਿਆਂਦੀ ਹੈ।
ਵਿਆਹ ਵਿਆਹ ਸਾਨੂੰ ਆਇਆ ਨਹੀਂ ਕੋਈ ਤੇ ਵਿਆਹ 'ਚ ਕੀ ਚੱਕਣੀ ਸੀ।
ਇਹ ਕਿੱਥੋਂ ਮਿਲ ਗਈ ਤੈਨੂੰ ਬੋਤਲ?
ਇਹ ਵੀ ਦਿੱਤੀ ਸੀ ਕਿਸੇ ਨੇ ਆਪਣੇ ਖਾਸ ਬੰਦਿਆਂ ਨੇ। ਫਿਰ ਆਪਾਂ ਇਹ ਬੋਤਲ ਪੱਕੀ ਰੱਖ ਲਈ ਕਿਉਂਕਿ ਆਪਣਾ ਗਲਾ ਬਹੁਤ ਸੁੱਕਦਾ ਹੈ। ਤੇ ਜਿਹੜਾ ਭਾਜੀ ਨੂੰ ਟਾਈਮ ਲਾਉਣਾ ਤੁਹਾਨੂੰ ਦੱਸ ਜੇ।
ਲੈ ਮੋਟਰ ਥੋੜੀ ਜਿਹੀ ਬਸ ਦੋ ਮਿੰਟ ਬੰਦ ਹੋ ਭਾਜੀ ਤਿਆਰ ਖੜਾ ਉਹ ਸਾਨੂੰ ਗਾਲਾਂ ਕੱਢਣ ਡਿਆ ਕਿ ਆਜੋ ਛੇਤੀ।
ਚਲੋ ਫਿਰ।
ਚਲੋ ਅੱਜ ਮੇਰੇ ਆਰਕੀਟੈਕਟ ਨੇ ਵੀ ਆਉਣਾ ਹੈ।
ਮਾਸੀ ਆਰਕੀਟੈਕਟ ਦੇ ਸਪੈਲਿੰਗ ਸੁਣਾਇਓ
ਐਡ ਨੂੰ ਕਰਨਾ ਆਰ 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 ਇੰਗਲਿਸ਼ ਆਈ ਪੜ੍ਹੇ ਨਹੀਂ ਇੰਗਲਿਸ਼
ਨਹੀਂ ਇੰਗਲਿਸ਼ ਚ।
ਪੈ ਗਿਆ ਸਾਰੀ ਤੇ ਖੱਟੀ ਕਾਟੀ ਦਾ ਕੇ ਅੰਗਰੇਜ਼ੀ ਚ ਹੀ ਹੋ ਗਿਆ।
ਸਕੂਲਾਂ 'ਚ। ਹੋਰ ਆਰਕੀਟੈਕਟ ਅਸੀਂ ਅਸੀਂ ਪੜ੍ਹੇ ਸਰਕਾਰੀ ਸਕੂਲਾਂ 'ਚ ਤੇ।
ਚਲੋ ਦਮ ਕਰੋ।
ਤੋਰੋ ਮਾਸੀ ਨਹੀਂ ਤੁਰਨੀ।
ਦਮੂ ਜਾਂ ਬੁਟੀਕ 'ਚ ਮੇਰਾ ਬੁਟੀਕ ਵਾਲਾ ਫੋਨ ਪੇ ਚੁੱਕ ਕੇ ਲਿਆ, ਚਲੋ ਚੱਲੀਏ।
ਥੋੜ੍ਹਾ ਜਿਹਾ ਆਪਾਂ ਨੂੰ ਬਾਜ਼ਾਰ ਜਾਣਾ ਪੈਣਾ।
ਕਿਉਂ?
ਕੰਮ ਆ ਮੈਨੂੰ ਥੋੜ੍ਹਾ ਜਿਹਾ।
ਤੁਹਾਡੇ ਤਾਂ ਕੰਮ ਮੁੱਕਣੇ ਹੀ ਨਹੀਂ।
ਕੰਮ ਜਿਹੜੇ
ਹਾਂ, ਜਿਹੜੇ ਅੱਜ ਜਿਹੜਾ ਕੰਮ ਚੱਲੇ ਉਹੀ ਕੰਮ ਕਰਨਾ ਹੈ ਅੱਜ।
ਦਮੂ ਚੱਕ ਲੈ ਪੁੱਤ ਬੈਗ ਕੱਢ ਤੇਰੀ। ਕੱਢ ਪੁੱਤ ਬੈਗ ਉਹ 'ਚ ਫਿਰ।
ਕਿੱਥੇ ਪਏ ਨੇ?
ਉਹੀ ਤਾਂ ਗੱਲ ਹੈ।
ਯਾਰ ਮੂਹਰੇ ਸੀਟ ਤੇ ਪਿਆ ਉਹ।
ਕਿੱਥੇ ਗ੍ਰਾਈਂਡਰ ਕਰਨ ਦੀ ਚਾਬੀ?
ਚੱਲ ਵੀ।
ਚਲ ਚੱਲੀ ਇਕੱਠੇ ਹੋ ਜਾਈਏ।
ਗੱਡੀ ਨਹੀਂ ਗੰਦੀ ਹੋਈ ਪਈ ਨਾ।
ਪ੍ਰਧਾਨ ਤੇ ਬੁਟੀਕ ਵਾਲਾ ਫੋਨ।
ਇੱਕ ਬੋਰੀ ਉਹਨਾਂ ਦੇ ਉਹਨਾਂ ਦੀ ਹੈ ਇਹ ਬੋਰੀ।
ਚੱਲ ਉਹਨਾਂ ਦੀ ਤਾਂ ਕੋਈ ਗੱਲ ਨਹੀਂ, ਆਪਾਂ ਉੱਥੋਂ ਲੈ ਲਾਂਗੇ।
ਪਾਵਰ ਬੈਂਕ ਮੈਂ
ਇੰਨੀ ਕੁ ਤਾਂ ਕੋਈ ਇੰਨੀ ਕੁ ਮੇਰੀ ਚੱਲਦੀ ਹੈ।
ਉੱਥੋਂ ਕੌਣ ਦੂਗਾ ਤੈਨੂੰ ਬੋਰੀ?
ਮੈਂ ਉਹਨੂੰ ਇੱਕ ਫੋਨ ਮਾਰਨਾ, ਉਹਨਾਂ ਨੇ ਭੱਜੇ ਆਉਣਾ।
ਹੂੰ ਚੱਲਦੀ ਤੇਰੀ।
ਪਹਿਲਾਂ ਗ੍ਰਾਈਂਡਰ ਚੱਲ ਨਹੀਂ ਚਾਬੀ
ਗੱਡੀ ਕਿਹੜੀ ਲੈ ਕੇ ਜਾਣੀ ਹੈ?
ਉਹ ਵਾਲੀ ਜਿਹੜੀ ਬਾਹਰੇ।
ਠੀਕ ਹੈ ਗੱਲ।
ਉਹ ਵਾਲੀ ਘਰ ਤੋਂ ਨਹੀਂ ਦੇਖ ਆਈ।
ਕਰਦਾ ਹੋਣਾ ਕਿਤੇ ਘਰ
ਚਲੋ
ਸਭ ਬੋਰੀ ਲੈ
ਬੋਰੀ ਤੇ ਲੈ ਲਈ। ਪ੍ਰਧਾਨ ਤੁਸੀਂ ਜਾਓ ਬੁਟੀਕ ਵਾਲਾ ਫੋਨ ਕੱਢ ਕੇ ਲਿਆਓ। ਅੱਜ ਸਾਡੀ ਹੈਲਪ ਵਾਲੀ ਭੈਣ ਨਹੀਂ ਆਈ ਹੈਗੀ, ਧੋਖਾ ਦੇਗੀ ਸਾਨੂੰ। ਤੇ ਹਾਂ ਜੀ, ਆਪ ਹੀ ਕੰਮ ਧੰਦੇ ਕੀਤੇ। ਬੁਟੀਕ ਨੂੰ ਲੋਕ ਲਾ ਦਿਓ ਉਧਰੋਂ ਸ਼ੀਸ਼ੇ ਨੂੰ। ਹੁਣ ਪਾਪਾ ਨੇ ਨੀ ਨਿਕਲਣਾ।
ਗੱਡੀ ਤੇ ਕਿੰਨੀ ਗੰਦੀ ਹੋਈ ਏ।
ਚਲ ਅਸੀਂ ਕਿਹੜਾ ਵਿਆਹ ਤੇ ਜਾਣਾ ਉੱਥੇ। ਪਤਾ ਲੱਗਦਾ ਉੱਥੇ ਕਬੀਲਦਾਰ ਬੰਦੇ ਜਾਂਦੇ ਉੱਥੇ, ਦੂਜਾ ਬੰਦਾ ਥੋੜੀ ਕੋਈ ਜਾਂਦਾ ਹੈ। ਦਮੂ
ਇਹ ਲਾਲ ਨੰਬਰ ਪਲੇਟ ਕਿਹਦੀ ਹੁੰਦੀ? ਹੈਲੋ, ਕਿੱਥੇ ਹੋ?
ਲਾਲ ਨੰਬਰ ਪਲੇਟ ਖਤਰੇ ਵਾਲਿਆਂ ਦੀ ਹੁੰਦੀ ਏ। ਆਏ ਰੱਬਾ ਵੇ, ਓ ਮਾਈ ਗॉड, ਟੂ ਮੱਚ ਗੰਦੀ ਗੱਡੀ ਹੋਈ ਪਈ ਏ। ਹੈ
ਜਾਂ ਤੇ ਉਹ ਗੱਡੀ ਗੱਡੀ ਦੀ ਚਾਬੀ ਤਾਂ ਤੁਹਾਡੇ ਕੋਲ ਹੈਗੀ, ਗੱਡੀ ਖੋਲ ਦੋ, ਮੈਂ ਸਮਾਨ ਕੱਢਣਾ।
ਸਮਾਨ ਕੱਢਣਾ ਕਿ ਸਮਾਨ ਰੱਖਣਾ ਏ?
ਕੱਢਣਾ ਚਾਚੂ ਦਾ ਬੈਗ ਬੁੱਕ ਵਗੈਰਾ।
ਚਾਚੂ ਇਹ ਲੈ ਗਿਆ ਸੀ ਨਾ ਰਾਤ।
ਉਹ ਖੁੱਲੀ ਪਈ ਹੈ ਗੱਡੀ।
ਦਮੂ ਰੱਖ ਫਿਰ, ਰੱਖਣਾ ਕਿ ਕੱਢਣਾ ਏ?
ਪਤਾ ਨਹੀਂ ਚਾਚੂ ਕਹਿੰਦੇ ਬੈਗ ਕੱਢ ਆ ਪਿਆ ਇਹਦਾ ਬੈਗ।
ਝੂਲ ਝੂਲ ਤੁਰਦਾ ਹੈ।
ਕੀ ਬੈਗ ਹੈ ਚਾਚੂ
ਚਾਚੂ ਬੈਗ ਦੇ ਲੋ ਇੰਨੇ ਵੀ ਨਹੀਂ ਉਹ ਵਧੀਆ ਲੱਗਣ ਦੇ ਜਿੰਨੇ ਐਕਸ਼ਨ ਮਾਰਦੇ ਆ।
ਇੱਥੇ ਇੱਥੇ ਹੈ।
ਬੋਰਾ ਫੜੋ ਮੇਰੀ ਕੱਛ ਚੋਂ। ਆਹ ਦੇਖੋ ਬੋਰਾ ਕਿੱਥੇ ਮਾਰਿਆ। ਪ੍ਰਧਾਨ ਮੇਰੇ ਨਾਲ ਫਾਲਤੂ ਗੱਲ ਨਹੀਂ ਕਰਨੀ ਰਾਹ 'ਚ। ਠੀਕ ਹੈ ਨੀ ਮੈਂ ਤਾਰ ਦੇਣਾ ਗੱਡੀ 'ਚ।
ਤੈਨੂੰ ਉਤਾਰਨਾ ਹੈ।
ਇਹ ਤਾਂ ਮੈਂ ਸਮਾਂ ਦੱਸੂਗਾ ਪ੍ਰਧਾਨ।
ਸਮਾਂ ਦੱਸੂਗਾ।
ਮੱਥਾ ਤੁਸੀਂ ਮਾਝੇ ਵਾਲਿਆਂ ਨਾਲ ਲਾਇਆ ਹੋਇਆ।
ਮਾਝਾ ਲੈ ਤੇ ਮਤਲਬ ਇਹ ਵੀ ਘੱਟ ਨਹੀਂ ਹੈਗੇ ਇਹ ਤੈਨੂੰ ਪਤਾ ਹੈ ਮੇਰਾ।
ਠੀਕ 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 ਠੀਕ।
ਹਾਂ।
ਚੱਕੋ ਜੀ ਕੱਲ ਸਾਡੇ ਕੋਈ ਭੈਣ ਭਰਾ ਆਏ ਕਹਿੰਦੇ ਤੁਸੀਂ ਚੰਡੀਗੜ੍ਹ ਬਣਾ ਰੱਖਿਆ ਉਰੇ ਕਹਿੰਦੇ। ਕਹਿੰਦੇ ਬੁਟੀਕ ਦੇ ਅੰਦਰ ਖੜ ਕੇ ਪਤਾ ਨਹੀਂ ਲੱਗਦਾ ਹੈਗਾ ਵੀ ਅਸੀਂ ਕਿਸੇ ਪਿੰਡ 'ਚ ਖੜੇ ਆ। ਮੈਂ ਕਿਹਾ ਫਿਰ ਇਹੀ ਤਾਂ ਖਾਸ ਗੱਲ ਹੈ ਸਾਡੀ ਕਿ ਨਹੀਂ?
ਹੂੰ। ਚਲੋ ਹੁਣ ਗੱਡੀ ਮੈਂ ਚਲਾਵਾਂ ਕਿ ਅਵਤਾਰ ਭਾਈ ਚਲਾਉਣਗੇ?
ਤੁਸੀਂ ਨਹੀਂ ਚਲਾਉਣੀ ਫਿਰ ਤੁਹਾਡੀ ਲੜਾਈ ਹੋ ਪੈਣੀ।
ਬਸ ਠੀਕ।
ਠੀਕ ਹੈ ਨਾ? ਤੁਸੀਂ ਬਹਿਣਾ ਮੇਰੇ ਕੋ ਪਿੱਛੇ ਤੁਹਾਡੇ ਮੈਂ ਹੱਥ ਫੜ ਕੇ ਬੈਠੂੰਗੀ। ਠੀਕ ਹੈ?
ਚਲੋ।
ਹਾਂ ਲਓ ਫੜੋ ਗੱਡੀ ਮੈਂ ਚਲਾਉਣੀ ਤੁਸੀਂ ਕੋਈ ਵੀ ਨਾ ਚਲਾਓ। ਪਤਾ ਨਹੀਂ ਠੰਡ ਤਾਂ ਹੈ ਨਹੀਂ ਜਿੰਨਾ ਕੋਟ ਪਾਇਆ।
ਬਾਹਰ ਬਾਹਰ ਠੀਕ ਹੈ ਕਿ ਅੰਦਰ ਠੀਕ ਹੈ?
ਕੀ?
ਹੂੰ। ਨਾ ਸਹੀ ਲੱਗਦਾ।
ਸਹੀ ਲੱਗਦਾ ਇਹ ਵੀ ਸਹੀ ਲੱਗਦਾ। ਇੰਨੀ ਠੰਡ ਤਾਂ ਨਹੀਂ ਦਾ ਕੋਟ ਪਾਇਆ।
ਅਮਨ ਮੇਰਾ ਕੋਟ ਵੀ ਤਾਂ ਦਿਖਾਉਣਾ ਫਿਰ।
ਪ੍ਰਧਾਨ ਅੱਜ ਕੱਲ ਪ੍ਰਧਾਨ ਜਿਹੜੀ ਚੀਜ਼ ਪ੍ਰਧਾਨ ਨੂੰ ਜੱਜਾਂ ਦੀ ਕਹਿੰਦੇ ਨਾ ਜ- ਉਹ ਕਿਹੜਾ ਉਹਦਾ ਗਲਾਸ ਦਾ ਗਾਣਾ ਆਇਆ ਸੀ ਇੱਕ ਹਨਾ?
ਹੂੰ। ਠੀਕ ਹੈ।
ਦਮੂ ਗਲਾਸ ਦਾ ਗਾਣਾ ਕਿਹੜਾ ਸੀ? ਗਲਾਸ ਦਾ ਗਾਣਾ ਸੀ ਇੱਕ ਜਿਹੜੀ ਚੀਜ਼ ਜੱਜਾਂ ਦੀ ਖਰੀਦ ਲੈਂਦੇ ਆ। ਹੈਂ? ਬਸ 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 ਤੁਸੀਂ ਦੱਸ ਦਿਓ ਕਮੈਂਟ ਕਰਕੇ ਸਾਰੇ ਜਾਣੇ।
ਬਸ ਇਹਨੂੰ ਵੀ ਨਹੀਂ ਪਤਾ।
ਚਲੋ ਪ੍ਰਧਾਨ ਚੱਲੀਏ ਫਿਰ ਫੜੋ।
ਹੂੰ। ਚਲੋ।
ਤੇ ਮੇਰੀ ਬਾਣੀ ਦੀ ਵੀਡੀਓ ਬਣਾ ਦਿਓ ਮੈਂ ਵੀ ਤਿਆਰ ਹੋਈ ਏਦਾਂ ਹੀ।
ਹੂੰ ਤੂੰ ਤਾਂ ਬਹੁਤ ਸੋਹਣੀ ਲੱਗਦੀ ਹੈ।
ਨਾ ਤਾਂ ਸੋਹਣੀ ਲੱਗੀ
ਮੇਰੇ ਸਾਹਮਣੇ ਤਾਂ ਅੱਜ ਤੂੰ ਫਿੱਕੀ ਲੱਗਦੀ ਆ।
ਹਾਏ ਗੱਡੀ ਤਾਂ ਇੰਨਾ ਨਰਕ ਪਿਆ ਏ।
ਹੈ ਅਮਨ?
ਨਾ ਭਾਵੇਂ ਦਸਾਂ ਦੀ ਆ ਭਾਵੇਂ ਭਾਵੇਂ ਦਸਾਂ ਦੀ ਆ ਭਾਵੇਂ 10 ਲੱਖ ਦੀ ਦਿਲ ਸੋਹਣੀ ਲ- ਲੱਗੇ ਲੈਂਦੇ ਆ ਖਰੀਦਣੀ।
ਆ ਮੇਰੇ ਹੁਣ ਹੁਣ
ਖਰੀਦ ਨਹੀਂ ਹਾਂ। ਨਹੀਂ ਗੱਡੀ ਤੇ ਬੜੀ ਗੰਦੀ ਅੰਦਰ ਵੀ ਨਹੀਂ ਬੈਠਣ ਜੀ ਕਰਨੇ ਤਾਂ।
ਹੈ ਅਮਨ? ਹੁਣ ਤੂੰ ਮੇਰੀ ਗੱਲ ਨਹੀਂ ਸੁਣਦੀ ਹੈਗੀ।
ਹਾਂਜੀ ਮੇਰਾ ਫੋਨ ਨਾ ਬੁਟੀਕ ਵਾਲਾ ਫੋਨ ਦਾ ਮੇਰਾ।
ਮੇਰੇ ਸਾਹਮਣੇ ਤੂੰ ਫਿੱਕੀ ਲੱਗ ਰਹੀ ਹੈ।
ਫੋਨ ਦੇ।
ਹੂੰ।
ਗੱਡੀ ਤਾਂ ਖੁੱਲੀ ਪਈ ਚਾਬੀ ਕਿਹਦੇ ਕੋਲੇ ਗੱਡੀ ਦੀ?
ਅੱਜ ਭਾਜੀ ਚਲਾ ਰਹੀ ਸੀ ਗੱਡੀ ਭਾਜੀ ਕੋਲ ਹੋਊਗੀ।
ਆ ਗਈ ਅਵਤਾਰ ਕੋਲ ਇਹ ਗੱਡੀ ਦੇ ਵਿੱਚ ਸਿੱਟਿਆ ਕੀ ਹੈ ਯਾਰ ਇਹਨਾਂ ਨੇ?
ਇੰਨਾ ਗੰਦ ਪਾ ਰੱਖਣਾ ਗੱਡੀ 'ਚ। ਭਾਜੀ ਆ ਜਾਓ। ਭਾਜੀ। ਲੋ ਕੀਤਾ ਹੋਇਆ ਬੁਟੀਕ?
ਹੂੰ।
ਇਹ ਲੜਦੇ ਜਾਣ ਕਿਤੇ ਅੰਦਰ ਚਲਾਉਣ ਲੱਗ ਗਿਆ ਤਾਂ।
ਕਿਉਂ?
ਭਾਈ ਨਾ ਇੱਥੇ ਨੀ ਬ੍ਰੇਕ ਮਾਰਨੀ ਥੋੜੀ ਪਿੱਛੇ ਰੱਖ ਅੱਗੇ ਨਾ ਕਰ।
ਲੜੀ ਜਾਂਦੇ ਕੋਈ ਗੱਲ ਨਹੀਂ ਕਰ ਸਟਾਰਟ
ਹੋਰ ਇਹਨਾਂ ਨੇ ਅੱਗੇ ਨਹੀਂ ਜਾਣਾ ਹੈਗਾ।
ਤੁਸੀਂ ਚਾਹੁੰਦੇ ਸਾਡੀ ਲੜਾਈ ਹੋਵੇ?
ਛੇਤੀ ਪਹੁੰਚ ਜਾਂਗੇ ਯਾਰ ਹੈ ਅਸੀਂ ਕਾਹਨੂੰ ਚਾਹੁੰਦੇ ਲੜਾਈ ਹੋਵੇ ਤੁਹਾਡੀ ਚੱਲ ਸਟਾਰਟ ਕਰ ਕਹਿੰਦਾ ਤੁਸੀਂ ਚਾਹੁੰਦੇ ਸਾਡੀ ਲੜਾਈ ਹੋਵੇ
ਤੁਸੀਂ ਚਾਹੁੰਦੇ ਸਾਡੀ ਲੜਾਈ ਹੋਵੇ? ਬਸ ਫੇਰ। ਚਾਬੀ ਅਵਤਾਰ ਭਾਜੀ ਕੋਲੇ ਆ। ਫੇਰ ਸਟਾਰਟ ਹੋ ਗਈ ਗੱਡੀ ਉਹ ਪਈ ਹੈ ਗੱਡੀ 'ਚ।
ਵੀ ਗੱਡੀ ਉਹ ਗੱਡੀ ਤੇ ਚਾਬੀ ਆ ਜਾਓ
ਗੱਡੀ 'ਚ ਹੀ ਗੱਡੀ 'ਚ ਹੀ ਹੈ। ਚਲੋ।
ਚਾਬੀ
ਅਮਰ ਬੈਠ। ਨਾਲ ਮੇਰੇ।
ਆਹ ਨਾਲ ਉਹ ਬਹੁਤਾ ਪਿੱਛੇ ਬੈਠੂਗਾ ਜਾ
ਹੋਰ ਆ ਜੋੜੀ ਜੋੜੀ ਬੈਠੋ ਅੱਜ।
ਐਡਾ ਐਡਾ।
ਵਿਚਾਲੇ ਬਿਠਾ ਕੇ ਲੈ ਕੇ ਜਾਵਾਂਗੇ ਅਸੀਂ
ਆ ਜੋੜੀ ਜੋੜੀ ਬੈਠਣਗੀਆਂ।
ਕੱਲ ਕੁਲਿੰਦਰ ਨੂੰ ਕਿਹਾ ਮੈਂ ਹੱਥ ਵੜ ਕੇ ਬੈਠਨੇ ਆਹ ਬਟਨ ਕਿੱਥੇ ਬੰਦ ਕੀਤਾ ਤੂੰ ਆਵਾਜ਼
ਦੇਖੋ ਦਿਮਾਗ
ਅੱਜ ਭਾਬੀ ਨੂੰ ਖੁਸ਼ੀ ਇੰਨੀ ਹੈ ਘੁੰਮਣ ਦੀ।
ਆ ਖੁਸ਼ੀ ਸਵਾਹ ਕਮੀ ਨੂੰ ਕਿਤੇ ਹੀ
ਕਿਉਂ ਖੁਸ਼ੀ ਨਾਲ ਅਸੀਂ ਪਹਿਲੀ ਵਾਰ ਗਏ ਚੱਲੇ ਆ ਕਿਤੇ।
ਨਹੀਂ ਅੱਜ ਮੇਰੇ ਨਾਲ ਚੱਲਿਓ ਨਾ ਪਹਿਲੀ ਵਾਰੀ।
ਹਾਂ ਅੱਛਾ ਤੁਹਾਡੇ ਨਾਲ
ਆ ਸੀ ਕਰੀਮ ਮੇਰੇ ਪਰਸ 'ਚ। ਦੱਦੀ ਆ ਪਈ ਇੱਧਰ।
ਬੁੜਿਆਂ ਦਾ ਵੀ ਔਖਾ ਹੀ ਕਿਸੇ ਦੀ ਗੱਦੀ ਗੁੰਮ ਹੋ ਜਾਂਦੀ ਕਿਸੇ ਦਾ ਕੁਛ।
ਬੈਠੋ। ਅਮਨ ਤੂੰ ਅੱਗੇ ਬੈਠ।
ਅੱਗੇ ਭਾਜੀ ਤੁਹਾਡੇ ਨਾਲ ਬੈਠਣਗੇ ਉਹ ਬੈਠ ਗਏ ਭਾਜੀ
ਨਹੀਂ ਨਹੀਂ ਤੂੰ ਅੱਗੇ ਭਾਜੀ ਪਿੱਛੇ। ਭਾਜੀ ਪਿੱਛੇ ਬਿਠਾ।
ਭਾਜੀ ਕੁਲਿੰਦਰ ਕਹਿੰਦਾ ਮੈਂ ਅੱਗੇ ਬੈਠਾ।
ਕੀ ਹੋ ਗਿਆ ਸਰ
ਉਹ ਯਾਰ ਉਹ ਮੈਂ ਨਾਲ ਲੈ ਚੱਲਾਂ ਜਿਹੜੇ ਐਗਜ਼ੌਸਟ ਫੈਨ ਨੇ ਜੇ ਬਦਲ ਕੇ ਲਿਆਉਣੇ ਨੇ।
ਕਿਹਨੂੰ ਉਹ ਕਿੱਥੋਂ ਲਏ ਨੇ?
ਸੰਗਰੂਰ ਸੰਗਰੂਰ ਤਾਂ ਨਹੀਂ ਆਉਣਾ ਆਪਾਂ ਨੇ?
ਨਹੀਂ ਨਹੀਂ ਭਾਜੀ ਉਹ ਟਾਈਮ ਨਾਲ ਵਾਪਸ ਆ ਕੇ ਸ਼ਾਮਾਂ ਨੂੰ ਵਗ ਜਾਓ ਯਾਰ ਪਿਛਲੇ ਪੈਰ।
ਨਹੀਂ ਸੰਗਰੂਰ ਨਹੀਂ ਹੋਣਾ ਆ
ਕੰਮ ਬਹੁਤ ਨੇ ਬੁਟੀਕ ਦੇ ਕੱਪੜੇ ਡਾਈ ਕਰਨ ਨੂੰ ਭੇਜਣੇ ਨੇ।
ਚਲੋ
ਆ ਲੋ ਕਰੀਮ ਆ ਲੋ
ਭਾਜੀ ਤੁਸੀਂ ਬੈਠੋ ਕੁਲਿੰਦਰ ਨਾਲ।
ਹਾਂ ਉਹ ਮੈਂ ਗੱਡੀ ਲੈ ਕੇ ਬੈਠਣਾ ਫਿਰ ਔਖੇ ਹੋਵੋਗੇ ਤੁਸੀਂ ਸਾਰੇ ਤਿੰਨੇ ਜਣੇ ਔਖੇ ਹੋਣਗੇ ਦੋ ਜਣੇ
ਕਰੀਮ
ਆ ਫਿਰ ਠੀਕ ਹੈ ਪ੍ਰਧਾਨ।
ਹੂੰ
ਮੈਂ ਪਿੱਛੇ ਚੰਗੀ ਆ।
ਤੁਸੀਂ ਗੱਡੀ ਫਿਰ ਅੱਗੇ ਬਹਿ ਜਾਓ ਤੁਸੀਂ
ਚੱਲ ਤੇਰੀ ਮਰਜ਼ੀ ਹੈ ਭਾਈ।
ਪ੍ਰਧਾਨ ਵਿਆਹ ਵਾਲੇ ਤਾਂ ਮੈਨੂੰ ਅੱਗੇ ਬਿਠਾ ਕੇ ਲਿਆਇਆ ਨਹੀਂ ਆ।
ਕਿਉਂ?
ਹੋਰ?
ਤੇ ਆਪਾਂ ਅੱਗੇ ਫਿਰ ਆਪਾਂ ਡਰਾਈਵਰ ਹੈਗਾ ਸੀ ਆਪਣੇ ਨਾਲ।
ਹਮ ਡਰਾਈਵਰ ਸੀ ਤਾਂ ਹੀ ਤਾਂ ਪਿੱਛੇ ਬਿਠਾਇਆ ਮੈਨੂੰ
ਤੇ ਆਪਾਂ ਦੋਨੇ
ਡਰਾਈਵਰ ਨੇ ਬਿਠਾ ਲੈਣੀ
ਹੋਰ ਮੈਨੂੰ ਪਿੱਛੇ ਬਿਠਾ ਰੱਖਿਆ ਰਿਸ਼ਤੇਦਾਰਾਂ ਨਾਲ।
ਆਪਾਂ ਦੋਨੇ ਪਿੱਛੇ ਬੈਠੇ ਸੀ ਉਦੋਂ ਤੇ ਮੈਂ ਅੱਜ ਵਿਆਹ ਵਾਲੀ ਫੀਲਿੰਗ ਲੈਣੀ ਸੀਗੀ ਯਾਰ ਤੂੰ ਉਹ ਲੈਣ ਨਹੀਂ ਦਿੱਤੀ।
ਲਈ ਜਾਓ ਫੀਲਿੰਗਾਂ।
ਹੈ?
ਫੀਲਿੰਗਾਂ ਲਈ ਜਾਓ ਹੁਣ।
ਅੱਛਾ ਚੱਲ ਠੀਕ ਹੈ
ਉਹ ਚੱਕ ਲਾਤੀ ਬਜ਼ੁਰਗਾਂ ਦੀ ਗੱਦੀ। ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ ਹੈ। ਬਜ਼ੁਰਗ ਨਾ ਕਹੋ। ਨਵੂ ਮੈਂ ਸਾਈਡ ਤੇ ਬੜਾ। ਮੈਨੂੰ ਵਿੱਚ ਕਾਰ ਬਿਠਾਓਗੇ ਤੁਸੀਂ?
ਹਾਂ।
ਓ ਮਾਈ ਗੋਡ ਹਾਏ ਗੱਡੀ ਤੇ ਸਾ ਦੇਖਿਆ ਕਰਕੇ ਜਿਵੇਂ ਨਾ।
ਇੱਕ ਮਿੰਟ ਸਕਾਰਪੀਓ ਆ ਰਹੀ ਹੈ ਦੇਖ ਲੈਣ ਦੋ ਫਿਰ ਬੈਠਦੀ ਹਾਂ।
ਕੋਈ ਨਾ ਪੁੱਤ ਸਕਾਰਪੀਓ ਕੱਲ ਮੂਡ ਬਣ ਗਿਆ ਸਕਾਰਪੀਓ ਲੈਣ ਦਾ।
ਕਢਾ ਲੈਣੇ ਉੱਤੇ
ਚਲੋ।
ਤੇ
ਹੋ ਪਾਸੇ ਜੀ।
ਥੈਲਾ ਕਿੱਥੇ ਰੱਖਿਆ ਈ?
ਕੱਲ ਆ ਪਤਾ ਨਹੀਂ
ਲੈ ਪੈਰ ਚੱਕ ਕੇ ਥੈਲਾ ਕਿੱਥੇ ਰੱਖਿਆ ਈ?
ਪਿੱਛੇ ਪਿਆ।
ਪਿੱਛੇ ਰੱਖਤਾ।
ਡਿੱਗੀ ਚ?
ਹੂੰ
ਹੂੰ
ਇਹਨਾਂ ਟਾਈਮ ਤੇ ਲੱਭਦੇ ਨੀ
ਮੈਂ ਮੇਰੀ ਬੋਤਲ ਇੱਚ ਪਾ।
ਮੇਰੀ ਕੋਟੀ ਧੁੱਪੇ ਨਾ ਰੱਖੋ ਯਾਰ ਖਰਾਬ ਹੋ ਜਾਣੀ
ਆਮੀ। ਹਾਂ।
ਮੇਰੀ ਬੋਤਲ ਇੱਚ ਪਾਣੀ ਹੈ
ਕੀ ਰਹਿ ਗਿਆ?
ਇਹ ਸਾਈਜ਼ ਮਿਲ ਜਾਣਾ ਸੀ ਸਾਈਜ਼ ਦੇ ਹਿਸਾਬ ਨਾਲ ਲੈ ਕੇ ਆਇਆ ਹਾਂ ਸਾਈਜ਼ ਦੇ ਹਿਸਾਬ ਨਾਲ ਲੈ ਕੇ ਆਇਆ
ਮਸ ਦੇ ਦੋ ਯਾਰ ਪਾਣੀ ਦੀ ਪਿਆਸ ਲੱਗ ਰਹੀ ਹੈ।
ਆਏ ਵਾਲ ਪੜਤੇ ਨਹੀਂ ਮੇਰੇ ਤੋਂ ਸੋਨੂੰ।
ਹਾਂ ਦੋਸਤੋ ਗੁਣ ਨਾ ਹੋਵੇ ਇਹ ਹੂੰ
ਤੁਸੀਂ ਆਪ ਹੀ ਆਪਣੇ ਥੱਲੇ ਦਿੱਤੇ ਹੋਏ ਨੇ।
ਹਾਏ ਚਲੋ ਜੀ ਚੱਲਦੇ ਹੁਣ ਤੁਹਾਨੂੰ ਕਿਤੇ ਰਾਹ 'ਚ ਮਿਲਦੇ ਆ
ਥੋੜਾ ਜਿਹਾ ਸ਼ੀਸ਼ੇ ਨੂੰ ਹੋਰ ਕਟਵਾ ਦੀ ਭੈਣ ਚੋਦ ਜੇ ਘੱਟ ਹੋਇਆ ਸ਼ੀਸ਼ਾ ਨਹੀਂ ਕੱਟਿਆ ਜਾਂਦਾ ਇਹ ਹੂੰ। ਹੁਣ ਨਹੀਂ ਕੱਟਿਆ ਜਾਂਦਾ ਸ਼ੀਸ਼ਾ।
ਲੱਗਦਾ ਇੱਕ ਤੂੰ ਹੋਵੇਂ ਇੱਕ ਮੈਂ ਹੋਵਾਂ ਮੈਨੂੰ ਨਾਲ ਰੱਖੇ ਮੇਰਾ ਜੀ ਲੱਗਦਾ।
ਰਹਿੰਦ ਮਾਸੀ।
ਪ੍ਰਧਾਨ ਅੱਗੇ ਬਹਿਣ ਨੂੰ ਨਹੀਂ ਲਿਆਂਦਾ ਹੈਗਾ ਤੁਹਾਨੂੰ।
ਹੂੰ
ਤੁਹਾਨੂੰ ਕੋਈ ਵੀਡੀਓ ਵੀਡੀਓ ਬਣਾ ਲਓ ਤੁਸੀਂ ਕੋਈ। ਜੇ ਨਵਾਂ ਕੋਟ ਪਾਇਆ ਤੇ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਕੋਈ ਕੰਮ ਹੀ ਨਹੀਂ ਕਰਨਾ।
ਅੱਜ ਨਾ ਤਾਂ ਅੱਜ
ਸ਼ੁਰੂ ਕਰ ਲਾ ਆਪ ਹੀ ਬੋਲੀ ਜਾਂਦੀ ਆ ਬੋਲੀ ਜਾਂਦੇ।
ਹੈ ਹਾਂ ਉਹ।
ਨਾ ਤਾਂ ਬੋਲਣਾ ਅੱਜ ਕੁਲਿੰਦਰ ਨੇ ਨਾ ਅੱਜ ਵੀਡੀਓ ਬਣਾਣੀ ਕਿਉਂਕਿ ਅੱਜ ਕੁਲਵਿੰਦਰ ਨੇ ਨਵਾਂ ਕੋਟ ਪਾਇਆ ਹੋਇਆ ਹੈ।
ਇੱਧਰ ਦਿਖਾ। ਨਵਾਂ ਕੋਟ ਐਵੇਂ ਨਹੀਂ ਪਾਇਆ ਕਿ ਗੱਲ ਨਾਲ ਹੀ ਪਾਇਆ ਪ੍ਰਧਾਨ ਨੇ।
ਠੰਡ ਲੱਗਦੀ ਸੀ ਠੰਡ ਲੱਗਦੀ ਸੀ ਤਾਂ ਪਾਇਆ।
ਤਾਂ ਪਾਇਆ। ਗੱਡੀ ਸਾਡੀ ਚ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਚੱਲਣ ਦੀਆਂ ਕਹਿੰਦੇ ਜੋ ਵਾਕਈ ਸਿੱਧੂ ਮੂਸੇ ਦਾ ਗਾਣਾ ਸਹੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਇੰਨੀਆਂ ਉੱਚੀਆਂ ਗੱਲਾਂ ਚੱਲਣ ਦੀਆਂ ਕਿ ਸਾਡੀ ਸੋਚ ਤੋਂ ਸਾਡੀ ਸੋਚ ਤੋਂ ਪਰੇ ਗੱਲਾਂ।
ਅਸੀਂ ਜਦੋਂ ਉਹਨੂੰ ਡੀਪਲੀ ਸੋਚਿਆ ਨਾ ਅਸੀਂ ਕਿ ਗੱਲ ਜ਼ਿਆਦਾ ਵੱਡੀ ਨਹੀਂ ਹੋ ਗਈ।
ਹਾਂ ਜ਼ਿਆਦਾ ਵੱਡੀ ਨਹੀਂ ਹੋ ਗਈ ਐਂ ਕਹੇ ਸੋਨੂੰ ਗੱਲ ਤੂੰ ਜ਼ਿਆਦਾ ਵੱਡੀ ਨਹੀਂ ਕਰਤੀ ਕਿ ਬਜਟ ਤੋਂ ਵੱਡੀ ਵੀ ਹੋ ਗਈ ਤੇ ਔਕਾਤ ਤੋਂ ਵੱਡੀ ਵੀ ਹੋ ਗਈ।
ਮੈਂ ਨਹੀਂ ਕੀਤੀ ਅਵਤਾਰ ਨੇ ਕੀਤੀ ਅਵਤਾਰ ਨੇ ਕੀਤੀ।
ਨਹੀਂ ਗੱਲ ਤਾਂ ਮੈਂ ਸ਼ੁਰੂ ਕੀਤੀ ਨਾ।
ਮਤਲਬ ਜਿਹੜੀ ਲਾਸਟ ਤੇ ਜਿਹੜੀ ਮੋਰਚਾ ਮਾਰ ਗਿਆ ਅਵਤਾਰ।
ਹਾਂ ਜਿਹੜੀ ਭਾਜੀ ਐਂਡ ਤੇ ਗੱਲ ਕਰ ਗਿਆ ਨਾ ਉਹ ਤੇ ਸਿਰਾ ਹੀ ਕਰਾ ਗਿਆ ਭਾਜੀ।
ਪਾਪਾ ਨੇ ਟੌਪਿਕ ਹੀ ਖਤਮ ਕਰਤਾ।
ਹਾਂ ਉਹ ਤੇ ਭਾਈ ਨੇ ਸਪੀਚ ਲੈਸ ਹੀ ਕਰਤਾ ਨੂੰ ਸ਼ਬਦ ਖਤਮ।
ਮਤਲਬ
ਉਹ ਦੇਖੋ ਆਪਣੇ ਵਾਲੀ ਗੱਡੀ ਆਂਦੀ ਅੱਗੇ ਸੋਹਣੀ ਲੱਗਦੀ ਹੈ।
ਉਹ ਮੂਹਰੇ ਜਾਂਦੀ ਗ੍ਰੈਂਡ ਵਿਟਾਰਾ।
ਐਂ ਹੀ ਅੱਗੇ ਦੂਜੀ ਜਾਇਆ ਕਰਨੀ ਕਾਲਾ ਘੋੜਾ ਵੀ ਜਾਇਆ ਕਰਨਾ ਅੱਗੇ।
ਤੇ ਸਾਡੇ ਪ੍ਰਧਾਨ ਸਾਹਿਬ ਚੁੱਪ ਦਾ ਦਾਣ ਪਤਾ ਨਹੀਂ ਕਿਉਂ ਬਖਸ਼ਿਆ। ਕੀ ਗੱਲ ਹੈ ਪ੍ਰਧਾਨ ਸਾਹਿਬ ਠੀਕ ਠਾਕ ਹੋ ਤੁਸੀਂ?
ਤੈਨੂੰ ਕਿਹਾ ਨਵਾਂ ਕੋਟ ਪਾਇਆ ਅੱਜ।
ਇੱਧਰ ਦਿਖਾਓ ਮੂੰਹ ਤੇ ਦਿਖਾਓ ਮਾੜਾ ਜਿਹਾ।
ਨਜ਼ਰ ਲੱਗ ਗਈ ਅੱਜ
ਨਵਾਂ ਕੋਟ ਪਾਇਆ ਐਵੇਂ ਨਹੀਂ ਪਾਇਆ।
ਹੈਂ?
ਨਜ਼ਰ ਲੱਗ ਗਈ ਮੈਨੂੰ ਅੱਜ
ਕਿਉਂ ਨਜ਼ਰ ਨੂੰ ਕੀ ਹੈ?
ਇਹ ਚੁੱਪ ਰਹਿਣ ਲਈ ਪਾਇਆ।
ਜੇ ਜੇ ਤੁਹਾਨੂੰ ਨਜ਼ਰਾਂ ਲੱਗ ਗਈ ਤਾਂ ਸਾਡੇ ਵਰਗਿਆਂ ਦਾ ਕੀ ਬਣੂਗਾ?
ਤੇਰੀ ਨਜ਼ਰ ਲੱਗ ਗਈ ਮੈਨੂੰ
ਹੈਂ?
ਆਈ ਤਾਂ ਡੇਗੀ ਜਾਣਾ।
ਆਈ ਤਾਂ ਥਾਂ ਤੇ ਹੀ ਮਰ ਜਾਣਾ ਹੈ? ਕਮਾਲ ਕਰਤੀ ਪ੍ਰਧਾਨ ਤੁਸੀਂ। ਤੁਹਾਨੂੰ ਨਾਲ ਲਿਆਂਦਾ ਦੇਖੋ ਮੈਂ ਇੰਨਾ ਤੁਹਾਨੂੰ ਕਹਿ ਕਹਿ ਕੇ ਤਿਆਰ ਕਰਵਾਇਆ। ਤੁਹਾਡਾ ਫਰਜ਼ ਵੀ ਅੱਗੇ ਬੈਠੇ ਕੈਮਰਾ ਫੜ ਕੇ ਕੁਝ ਗੱਲਾਂ ਬਾਤਾਂ ਕਰੋ ਆਪਣੇ ਵਿਊਵਰਸ ਦੇ ਨਾਲ।
ਚਾਚੂ ਲਾਲ ਪੱਗ ਬਣ ਕੇ ਆਣੀ ਸੀ ਅੱਜ ਕੋਟ ਨਾਲ ਮੈਚ ਹੋ ਜਾਣੀ ਸੀ।
ਹਾਂ ਲਾਲ ਦਾ ਆਨੰਦ ਲੈਣ ਚੱਲੇ ਸੀ ਚਾਚੇ ਤੇ। ਹੈ?
ਉਹ ਤੇ ਮੈਂ ਸੋਚੀ ਚਲਾ ਜਾ ਬਣ ਲਈ
ਉਧਰੋਂ ਪਹਿਲਾਂ ਚਾਚੂ ਦੀ ਚਾਚੀ ਦੀ ਗਰਾਰੀ ਫਸ ਗਈ ਸਕਾਰਪੀਓ ਤੇ ਹੈ। ਇਹ ਮੇਰੇ ਮੇਰੇ ਵਿਆਹ ਵੇਲੇ ਸਕਾਰਪੀਓ ਲੈ ਕੇ ਗਏ ਸੀ। ਬਸ ਮੇਰਾ ਹੋਰ ਤਾਂ ਮੇਰੇ ਦਿਲ ਤੇ ਲੱਗ ਗਈ ਗੱਲ ਕਿ ਸਕਾਰਪੀਓ ਲੈਣੀ ਤੇ ਆਪਣੀ ਲੈਣੀ ਹੈ।
ਆ- ਆਈ ਵੀ ਅਮਨ ਕਾਲੀ ਸਕਾਰਪੀਓ ਚ ਹੀ।
ਕਾਲੀ ਸਕਾਰਪੀਓ ਤੇ ਵਿਆਹ ਕੇ ਆਈ ਹਾਂ ਮੈਂ ਤੇ ਹੁਣ ਲੈਣੀ ਵੀ ਕਾਲੀ ਸਕਾਰਪੀਓ ਹੈ। ਤੇ
ਪਹਿਲਾਂ ਤੁਸੀਂ ਨੇ ਉਹ ਲੈ ਲਈ ਸੀ।
ਉਹ ਘਰ ਦੇਖੋ ਕੋਠੀ ਦੇਖੋ ਕੋਠੀ
ਹੈਂ?
ਉਹ ਤਾਂ ਤੁਸੀਂ ਨੇ ਉਹ ਮਰੂਤੀ ਲੈ ਲਈ ਸੀ ਕੀ ਕਹਿੰਦੇ ਨੇ
ਦੇਖੋ।
ਹਾਂ।
ਉਹ
ਉਹ ਮੇਰੀ ਲਈ ਸੀ ਨਾ ਮੈਂ ਮਰੂਤੀ ਚ ਆਈ ਹਾਂ।
ਉਹ ਉਹ ਸੋਨੂ ਦੀ ਬਰਾਤ ਜੋ ਆਈ ਉਹਦੇ ਚ।
ਸਵਿਫਟ ਸਵਿਫਟ ਸਵਿਫਟ।
ਸਵਿਫਟ ਤਾਂ ਉਹੀ ਲੈ ਲਈ ਭਾਜੀ, ਉਹ ਤਾਂ ਰੁੰਗੇ ਝੁੰਗਿਆ ਜੀ।
ਉਹ
ਗੱਡੀਆਂ ਤੇ ਆਪਾਂ ਕੱਪੜੇ ਵਾਂਗ ਬਦਲੀਆਂ ਤੇ।
ਉਹ ਤੁਰ ਵੀ ਉਹ ਤੁਰ ਵੀ ਰੂੰਗੇ ਝੁੰਗੇ ਚ ਗਈ ਵਿਚਾਰੀ।
ਇਹ ਕੱਪੜੇ ਬਦਲਦੇ ਆ। ਹੋਰ, ਉਹ ਬੇਇੱਜ਼ਤੀ ਮਰੂਤੀ ਵਿਚਾਰੀ।
ਤੇ ਕਦੋਂ ਲੈਣੀ ਹੈ ਤੁਸੀਂ ਨੇ ਰੌਕਸ? ਉਹ ਕੀ ਕਹਿੰਦੇ ਨੇ ਮਹਿੰਦਰਾ।
ਨਹੀਂ ਭਾਜੀ, ਸਾਡਾ ਥਾਰ ਰੌਕਸ ਦਾ ਕੋਈ ਇਰਾਦਾ ਨਹੀਂ ਹੈਗਾ।
ਨਾ ਨਾ ਅਸੀਂ ਤਾਂ ਦੂਜੀ ਹੀ ਲੈਣੀ।
ਅੱਛਾ।
ਦੂਰ ਦੂਰ ਤੱਕ ਕੋਈ ਇਰਾਦਾ ਨਹੀਂ। ਆ ਕਿਉਂ ਸੜਕ ਲੱਗੀ ਪਈ ਇਹ?
ਹੈਂ?
ਇਹਦੇ ਮੇਰੇ ਦਾ ਸ਼ੌਕ ਖਰਾਬ।
ਸੋਨੂੰ ਗਮਲੇ ਚੱਕ ਲਾ ਲਿਆਂਦੇ ਹੀ
ਆਪਾਂ ਰਾਹ ਚ ਲੈ ਲੈਂਦੇ ਆ ਸਾਨੂੰ ਬਹੁਤ ਨੀਡ ਹੈ।
ਔਰ ਗੱਡੀ ਭਰੀ ਪਈ ਹੈ ਅਸੀਂ ਜਾ ਰਹੇ ਹਾਂ ਅੱਜ ਤੁਹਾਨੂੰ ਜਿਵੇਂ ਦੱਸਿਆ ਕਿ ਬਰਨਾਲੇ ਅਹ ਸੌਦਾ ਪੱਤਾ ਲੈਣ।
ਨੇੜੇ ਤੇੜੇ ਨਹੀਂ ਅਸੀਂ ਜਾਂਦੇ।
ਨੇੜੇ ਤੇੜੇ ਨਹੀਂ ਜਾਂਦੇ ਚਾਹੇ ਸਾਨੂੰ ਘਾਟਾ ਹੀ ਪੈ ਜੇ। ਅਸੀਂ ਨੇੜੇ ਤੇੜੇ ਨਹੀਂ ਜਾਂਦੇ ਕਿਤੇ।
ਚਾਹੇ 2000 ਦਾ ਤੇਲ
ਚਾਹੇ ਫਾਇਦਾ ਹੁੰਦਾ ਹੋਵੇ ਉੱਥੇ।
ਹਾਂ, ਉਹੀ ਤੇ ਗੱਲ ਹੈ ਬਸ ਬਸ।
ਤੇਲ ਤੇਲ ਲਾ ਫੂਕ ਕੇ ਆ ਜਾਣਾ 2000 ਦਾ।
ਅਸੀਂ ਹਿਸਾਬ ਲਾਉਂਦੇ ਹਾਂ ਵੀ ਉਹ ਚ ਸਾਨੂੰ ਬਚਣਾ ਕੀ, ਬਚਣਾ ਤਾਂ ਕੱਖ ਵੀ ਨਹੀਂ ਹੈਗਾ, ਹੈ। ਬਚਣਾ ਤਾਂ ਕੁਝ ਵੀ ਨਹੀਂ, ਕੱਢਣ ਪਾਉਣ ਨੂੰ ਕੁਝ ਨਹੀਂ, ਬਸ ਇੱਕ ਇਹ ਹੈ ਕਿ ਸਾਡੀ ਜਿਹੜਾ ਲੰਬਾ ਰੂਟ ਸਾਡੀ ਕਿ ਲੌਂਗ ਡਰਾਈਵ ਤੇ ਜਿਹੜੇ ਲੋਕੀ ਨੇ ਨਾ।
150 ਰੁਪਏ ਟੋਲ ਪਲਾਜ਼ਾ ਦੇ ਦਿੰਦੇ ਅਸੀਂ ਵਾਪਸੀ ਆਉਣ ਪਿੱਛੇ।
ਹਾਂ ਤੂੰ ਸੋਚ ਕੇ ਦੇ
ਹਾਂ, ਸਹੀ ਸਹੀ ਗੱਲ ਹੈ। ਕਈ ਲੋਕ ਟੂਲ ਪਲਾਜ਼ੇ ਕਰਕੇ ਨਾ 40 ਰੁਪਏ ਪਿੰਡਾਂ ਵਿੱਚ ਦੀ ਲੰਘ ਜਾਂਦੇ।
ਉਹ ਡੇਢ ਆਈ ਨਹੀਂ ਡੇਢ ਸੌ ਰੁਪਏ ਦਾ ਕਿਲੋ ਤੇਲ ਆਉਂਦਾ ਪਰ ਆਪਾਂ ਕਹਿੰਦੇ ਛੱਡ ਪਰੇ।
ਅਸੀਂ ਨਹੀਂ ਖੋਲਦੇ ਇਹੋ ਜਿਹੀਆਂ ਗੱਲਾਂ। ਕੋਈ ਚੱਕਰ ਨਹੀਂ ਹੈਗਾ ਹੈ।
ਤੁਸੀਂ ਟੂਲ ਟੈਕਸ ਪਾਓ ਕੋਈ ਗੱਲ ਨਹੀਂ।
ਹੋਰ।
ਹੁਣ ਗੱਡੀ ਵੱਡੀ ਮੰਗਦੀ ਆ ਆਹ ਦੇਖੋ ਮੇਰਾ ਸਿਰ ਵੱਜਿਆ ਐ ਕਰਕੇ।
ਹਾਂ, ਦਮੂ ਦਾ ਸਿਰ ਵਾਦਾ ਭਾਈ, ਕੁੜੀ ਦਾ ਸਿਰ ਉੱਚਾ ਹੋ ਗਿਆ ਨਾ, ਗੱਡੀ ਵੀ ਉੱਚੀ ਚਾਹੀਦੀ ਹੈ।
ਆ ਬੱਲ।
ਤੁਸੀਂ ਇੱਕ ਕੰਮ ਕਰੋ ਯਾਰ, ਤੁਸੀਂ ਲਓ ਸਕਾਰਪੀਓ ਐਨ ਇਧਰੋਂ ਅਸੀਂ ਲੈਣੇ ਆ, ਉਹ ਕਿਹੜੀ ਕਹਿੰਦੇ ਨੇ ਰੌਕਸ
ਆਹ ਦੇਖੋ।
ਥਾਰ ਰੌਕਸ। ਥਾਰ।
ਬਾਰੀ ਬੱਟੇ ਇੱਧਰ ਇੱਧਰ ਉੱਧਰ ਚਲਾਈ ਜਾਇਆ
ਭਾਜੀ
ਹਾਂ ਸਹੀ ਗੱਲ ਹੈ, ਇਹ ਵੀ
ਕਰਾਂਗੇ।
ਭਾਜੀ ਐਡੀਆਂ ਗੱਲਾਂ ਨਾ ਕਰੋ।
ਗੱਲ ਸਹੀ ਹੈ ਯਾਰ।
ਕਦੀ ਰੌਕਸ।
ਮਾੜੇ ਦਿਲ ਵਾਲੇ ਬੰਦੇ ਨੇ ਥਾਂ ਤੇ ਹੀ ਮਰ ਜਾਣਾ ਟੈਕ ਨਾਲ।
ਇਹ ਵੀ ਗੱਲ ਨਹੀਂ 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 ਇਹ ਵੀ ਠੀਕ ਹੈ ਯਾਰ।
ਤੂੰ ਰਹਿਣ ਦਿਆ ਕਰੋ ਇਹ ਜਿਹੀਆਂ ਗੱਲਾਂ। ਹੋਰ?
ਥਾਰ ਰੌਕਸ ਕਦੇ ਬਦਲ ਕੇ ਉਹ ਲੈ ਗਏ ਕਦੇ ਉਹ।
ਨਹੀਂ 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 ਭਾਜੀ ਨਹੀਂ ਭਾਜੀ ਨਹੀਂ।
ਐ ਥੋੜੀ ਉਹੀ ਲਈ ਜਾਓ।
ਕਿਉਂ, ਕੀ ਹੋ ਗਿਆ?
ਇਹ ਗੱਲਾਂ ਜ਼ਿਆਦਾ ਉੱਚੀਆਂ ਹੋ ਗਈਆਂ ਭਾਜੀ।
ਹਜੇ ਤਾਂ ਆਪਾਂ ਫਿਰਨੀ ਤੇ ਕੋਠੀ ਪਾਣੀ ਤਿੰਨ ਮੰਜ਼ਲੀ।
ਅਜੇ ਤਾਂ ਗੱਲਾਂ ਹੀ ਨੇ ਉੱਚੀਆਂ ਗੱਲਾਂ ਮਾਰਨੀਆਂ ਨੇ ਇਸ
ਹੈ
ਨਹੀਂ ਨਹੀਂ
ਟਾਈਮ
ਹਾਂ
ਮੈਂ ਹਜੇ ਤਾਂ ਆਪਾਂ ਫਿਰਨੀ ਤੇ ਕੋਠੀ ਪਾਣੀ ਤਿੰਨ ਮੰਜ਼ਲੀ।
ਹਾਂ ਉਹੀ ਤਾਂ ਗੱਲ ਏ ਉਹ ਤਾਂ ਤਿੰਨ ਮੰਜ਼ਲੀ ਕੀ ਹੋਣਾ ਕੀ ਕਿੰਨੀਆਂ ਮੰਜ਼ਲੀਆਂ ਪੈਣੀਆਂ ਤਾਂ ਪਰਮਾਤਮਾ ਨੂੰ ਪਤਾ ਹੁਣ ਉਹਨੇ ਪਾਉਣੀਆਂ ਨੇ।
ਮੰਜ਼ਿਲ
ਆ ਖੜੀ ਆ ਖੜੀ।
ਆਹ ਖੜੀ ਸੀ ਆਹ ਸੀ ਆਹ ਖੜੀ ਕੁਲਿੰਦਰ।
ਆ ਖੜੀ ਇਹ ਤੇ ਦਿਲ ਆਇਆ ਪਿਆ।
ਹਾਂ ਇਹ ਤਾਂ ਦਿਲ ਆ ਗਿਆ ਕੱਲ ਦਾ ਕੱਲ ਹੀ ਚੰਡੀਗੜ੍ਹ ਗਿਆ ਸਾਨੂੰ ਇਹੀ ਮਿਲੀਆਂ ਸਾਰੇ ਰਾਹ 'ਚ।
ਮੈਂ ਤੇ ਮੈਨੂੰ ਕਿਹਾ ਸੀ ਛੱਡ ਪਰੇ ਕੁਲਵਿੰਦਰ
ਔਰ
ਆ ਲਾਲ ਕਲਰ ਦੀ ਦੇਖੀ ਬਰੇਜ਼ਾ ਕੈਸੀ ਲੱਗ ਰਹੀ ਹੈ?
ਅਵਤਾਰ ਕਰੇ ਨੇ ਆਪਾਂ
ਸੋਹਣੀ ਲੱਗਦੀ ਹੈ ਭਾਜੀ ਇਹ ਵੀ।
ਹੂੰ ਹੂੰ।
ਘੈਂਟ ਲੱਗ ਰਹੀ ਹੈ ਯਾਰ
ਔਰ ਸਾਰੇ ਆਪਣੀ ਆਪਣੀ ਜਗ੍ਹਾ ਸੋਹਣੇ ਨੇ। ਹੁਣ ਤੇ ਸਾਡਾ ਰੰਗ ਗੋਰਾ ਇਹ ਵੀ ਸੋਹਣਾ ਲੱਗ ਰਿਹਾ ਤੁਸੀਂ ਵੀ।
ਇਹ ਜਿਹੜੇ ਬੰਦੇ ਨਾ ਸ਼ੌਂਕੀਆ ਰੱਖਦੇ ਨੇ ਸ਼ੌਂਕੀਏ ਕਲਰ ਹੁੰਦੇ ਨੇ ਇਹ ਸਾਡੇ ਵਰਗੇ ਕਹਿੰਦੇ ਨਾ ਨਾ ਗੰਦੀ ਨਾ ਹੋ ਜੇ।
ਸ਼ੌਂਕ ਸ਼ੌਂਕ ਵਾਲੇ ਬੰਦੇ ਤਾਂ ਅੱਗੇ ਬੈਠੇ ਨੇ ਲਾਲ ਪੱਗ ਬੰਨ ਕੇ। ਹੂੰ ਰਸਟ ਰਸਟ ਕਲਰ ਵਾਲੇ ਜਿਹੜੇ ਬੈਠੇ ਨੇ ਅੱਗੇ ਪੱਗ ਬੰਨ ਕੇ ਉਹ ਰੱਖਦੇ ਸ਼ੌਂਕ ਨਾਲ ਚੀਜ਼ਾਂ
ਚਿੱਟੀ ਠੀਕ ਹੈ। ਆਹ
ਮੈਂ ਤਾਂ ਕੱਲ ਅਮਨ ਨੂੰ ਕਿਹਾ ਸੀ ਆਪਾਂ ਆਉਂਦੇ ਆਉਂਦੇ ਏਜੰਸੀ ਕਿਹੜਾ ਲਾ ਆਉਂਦੇ ਆ ਕੋਈ ਗੱਲ ਨਹੀਂ ਕਢਾਈ ਲਿਆਉਣੀ ਮੈਂ ਕਿਹਾ ਅਮਨ ਆਪਾਂ ਨਹੀਂ ਪੁੱਛਣਾ ਆਪਾਂ ਸਰਪ੍ਰਾਈਜ਼ ਦੇ ਦੇਣਾ।
ਟਾਈਮ ਘੱਟ ਸੀ ਨਹੀਂ ਤਾਂ ਆਪਾਂ ਨੀ ਪਤਾ ਕਢਾਈ ਲਿਆਉਣੀ ਸੀ ਹੋਰ ਵੈਸੇ ਵੀ ਹੋਰ ਗੱਡੀਆਂ ਸਾਰੀਆਂ ਨੱਡੀਆਂ ਦੇ ਨਾਂ ਹੀ ਨੇ।
ਮੈਨੂੰ ਲਾ
ਝੂਠ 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 ਹੈ ਝੂਠ
ਝੂਠ ਕਿਉਂ ਝੂਠ
ਹਾਂ ਕਿਉਂ ਦੋਨੇ ਗੱਡੀਆਂ ਕਿਤੇ ਕਿਤੇ ਨਾਂ ਦੱਸੋ ਭਲਾ ਹਾਂ ਕਿਤੇ ਹੋਰ ਨਾ ਉਹ ਹੀ ਕਿਤੇ ਮੇਰਾ ਗੂਠਾ ਨਾ ਲਵਾ ਲਿਆ ਹੋਵੇ ਪ੍ਰਧਾਨ ਤਾਂ ਗਲਤੀ ਨਾਲ ਕਿਤੇ
ਹੈ ਸਾਡੇ ਨਾਲ ਹੈ ਮੇਰੇ ਨਾਲ ਹੈ
ਕਿਤੇ ਸੁੱਤੀ ਪਈ ਦਾ ਗੂਠਾ ਨਾ ਲਵਾ ਲਿਆ ਹੋਵੇ।
ਹੋਰ ਇਹ ਗੱਲ ਗਲਤ ਆ ਪ੍ਰਧਾਨ। ਇਹ ਤੇ
ਅੱਜ ਕੱਲ੍ਹ ਗੁੱਠੇ ਵਾਲੇ ਨੂੰ ਨਹੀਂ ਦਿੰਦੇ ਕਿ ਉਹ।
ਹਾਂ
ਅੱਜ ਗੂਠਾ ਨੀ ਦਿੰਦੇ?
ਨਾ।
ਅੱਜ ਕੱਲ ਪੈਸੇ ਦੀ ਗੱਲ ਹੋਣੀ ਚਾਹੀਦੀ ਪ੍ਰਧਾਨ ਉਹ ਪੈਰ ਦਾ ਗੂਠਾ ਵੀ ਲਵਾਉਣ ਨੂੰ ਤਿਆਰ ਹੁੰਦਾ ਅਗਲਾ ਅਗਲਾ ਪੈਸੇ ਆ ਗਏ ਗੂਠੇ ਦਾ ਕੋਈ ਚੱਕਰ ਨੀ।
ਆ ਅਸੀਂ ਪੈਟ ਸ਼ੋਪ ਫਤਿਹ ਵਾਸਤੇ ਲੈ ਜਾ ਯਾਰ ਕੁੱਤਾ ਕੱਤਾ ਕੋਈ।
ਉਹ ਕੁੱਤਾ ਲੈਣਾ ਯਾਰ ਹਾਂ ਉਹ
ਪਾਪਾ ਸੱਚ ਕੁੜਤਾ ਲੈਣਾ ਮੈਂ ਕਹਿਣ ਹੀ ਲੱਗੀ ਸੀ।
ਅੱਛਾ
ਪਹਿਲਾਂ ਗੱਡੀ ਲੈ ਲਓ ਕੁੱਤਾ ਫਿਰ ਲੈ ਲਿਓ
ਵੇਖੋ ਹੁਣ ਆ ਗਏ ਨਾ ਉੱਚੀਆਂ ਤੋਂ ਛੋਟੀਆਂ ਗੱਲਾਂ ਤੇ ਆ ਗਏ ਹੁਣ
ਉਹਦੇ ਰਸਤੇ 'ਚ ਬੂਟ ਪਏ ਸੀ ਲੱਗੇ ਹੋਏ ਸੇਲ।
ਹਾਂ ਹਾਂ ਇੱਕ ਜਿਹੜਾ ਬੂਟਾਂ ਨੇ
ਓ ਮਾਈ ਗॉड
ਮੇਰਾ ਜੀ ਕਰੇ ਵੀ ਲੈ ਲਾਂ ਯਾਰ ਬਹੁਤ ਸੋਹਣੇ ਸ਼ੂਜ਼ ਸੀਗੇ।
ਦੇਖ ਲਓ ਕਿੰਨਾ ਹੁਣ ਕਿੱਥੇ 22 ਲੱਖ ਤੇ ਕਿੱਥੇ ਹੋਣੇ ਸਾਰਾ 2 250 ਵਾਲੀ ਚੀਜ਼ ਤੇ ਹੀ ਆ ਗਏ। ਡੀ ਮਾਰਟ ਕਿੱਧਰ ਦੀ ਆ ਗਿਆ ਇਹ?
ਆਓ ਵੀ ਸਾਹਮਣੇ ਨਹੀਂ ਤੇ ਕੱਢੀ ਡਿਆ।
ਤੇ ਆਪਾਂ ਗਲਤ ਨਹੀਂ ਆ ਗਏ ਡੀ ਮਾਰਟ ਉਧਰੋਂ ਆਈ ਹੁੰਦਾ ਕਿ ਮੇਰਾ ਦਿਮਾਗ
ਜਿੱਧਰੋਂ ਮਰਜ਼ੀ ਆ ਕੇ ਡੀਮਾਰਟ ਤਾਂ ਆ ਗਏ ਨਾ।
ਇਧਰੋਂ ਛੇਤੀ ਆ ਗਏ।
ਆ ਖੁੱਲ ਗਈ। ਆ ਦੇਖੋ ਆ ਥਾਰ ਖੜੀ
ਸਮਾਨ ਲੈਣਾ ਉਹਨੇ
ਪਛਾਣ ਲਿਆ ਜੀ ਕੋਈ ਗੱਲ ਨਹੀਂ
ਹੈ। ਥਾਰ ਖੜੀ ਹੈ ਬਾਕੀ ਆ ਗੱਡੀਆਂ ਖੜੀਆਂ ਨੇ, ਦੱਸੋ ਕਿਹੜੀ ਲੈਣੀ ਹੈ।
ਆ ਦੇਖ ਸਕੋਰ ਇੱਥੇ
ਜਾਣਾ ਛੇਤੀ ਸ਼ੂਜ਼ ਵਾਲੇ ਜਾਣਾ
ਉੱਥੇ ਲਾ ਉੱਥੇ ਲਾ ਲਾ ਬਈ
ਚੱਲਾਂਗੇ ਦੇਖਾਂਗੇ।
ਉਹ ਖੜੀ ਹੈ ਸਕਾਰਪੀਓ ਐਨ।
ਖੜੀ ਹੈ। ਮੈਂ ਜੇ ਨਹੀਂ ਖੜੀ ਤਾਂ ਆਪਾਂ ਲਾਵਾਂਗੇ ਅਗਲੀ ਵਾਰ ਮੈਂ ਹੈ।
ਕਿੰਨਾ ਉਹ ਖੜੀ ਅੱਗੇ ਦੇਖ ਰਿਹਾ ਸਭ ਤੋਂ ਉੱਚੀ ਲੱਗਣ ਡਈ ਹੈ
ਔਰ
ਪਹਿਲਾਂ ਮੈਂ ਤੁਹਾਨੂੰ ਗੱਡੀ ਸਕਾਰਪੀਓ ਐਨ ਤੇ ਕਲਾਸਿਕ ਦਿਖਾਦਾ ਫਿਰ ਚੱਲਦੇ ਆ ਰਾਸ਼ਨ ਪਾਣੀ ਲੈਣ।
ਝੋਟਾ ਖੜਾ ਦੇ ਪਿੱਛੇ ਲਿਖਿਆ ਝੋਟਾ
ਸਾਰਿਆਂ ਨੂੰ ਪਤਾ ਉਹ ਝੋਟਾ ਹੀ ਲਿਖਿਆ ਫਤਿਹ ਦਾ ਘਾਣਾ।
ਚੱਲ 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 ਅੱਗੇ ਚੱਲ ਇੱਧਰ ਇੱਧਰ ਲਾ।
ਬਸ ਗਾਂ ਤੋਂ ਹੀ ਡੀਮਾਰਟ ਦੇ ਇੱਕ ਉਹ ਖੜੀ ਆ ਦੇ।
ਇਹਦੇ ਨਾਲ
ਇੱਕ ਉਹ ਅੱਗੇ ਖੜੀ ਹੈ ਦੇਖ।
ਇਹ ਪੁਰਾਣੀ ਹੈ
ਆ ਪਜੈਰੋ ਕਹਿੰਨੀ ਆ ਵਾਲੀ ਪਜੈਰੋ ਆ ਕੀੜੀ ਸਫਾਰੀ ਇਹ ਇੰਡੈਵਰ ਹੈ।
ਪਿੱਛੇ ਕਰ ਲਾ। ਚਲੋ
ਉਹ ਦੇਖੋ ਮਾਸੀ ਆ ਵਾਲੀ ਇੰਡੈਵਰ ਦੇਖੋ ਤੁਸੀਂ।
ਉਹ ਦੇ ਉਹ ਸੋਹਣੀ ਲੱਗਦੀ ਨਾ ਉਹ। ਡਰਾਈਵਰ ਵੀ ਨਾਲ ਖੜੀ ਦੇ
ਉਹਦਾ ਸਿਲਵਰ ਕਲਰ ਭੈਣ ਦੇ ਕੋਈ ਫਸਾਇਆ ਉਹ ਚ
ਅਮਨ ਐਂਡੈਵਰ ਵੀ ਤਾਂ ਦੇਖ ਕਿੰਨੀ ਸੋਹਣੀ ਲੱਗਣ ਦੀ ਸਲਾਹ ਕਰ ਲਓ ਲੈਣੀ ਕਿਹੜੀ ਹੈ
ਚਲੋ
ਮੈਂ ਤਾਂ ਥਾਰ ਲੈਣੀ ਹੈ।
ਚੱਲ ਪਹਿਲਾਂ ਸਲਾਹ ਹੀ ਕਰ ਲਓ ਪਹਿਲਾਂ ਰਾਸ਼ਨ ਬਾਅਦ ਚ ਲੈ ਲਾਂਗੇ
ਪਾਪਾ ਦੇ ਥਾਰ ਤੀ ਅੜ
ਨਹੀਂ ਅੜਿਆ ਮੈਂ ਤਾਂ ਕਹਿੰਨੀ ਏਜੰਸੀ ਚੱਲੀਏ ਮਾਰੋ ਗੋਲੀ ਰਾਸ਼ਨ ਪਾਣੀ ਉੱਥੋਂ ਲੈ ਲਾਂਗੇ।
ਥਾਰ ਲੈ ਲਓ ਯਾਰ।
ਨਹੀਂ ਤਾਂ ਇਹ ਥਾਰ ਨਹੀਂ ਲੈਣੀ ਹੈਗੀ।
ਕੋਈ ਥਾਰ ਰੋਟੀ ਪਾਣੀ ਦੇ ਦੂਗੀ ਖਾਣ ਨੂੰ।
ਨਹੀਂ ਨਹੀਂ ਰੋਟੀ ਪਾਣੀ ਤਾਂ ਕਿਉਂ ਲਈਏ ਚੱਲਦੀ
ਚੱਲਦੀ ਗੱਡੀ ਨਾ ਲੈ ਲਈ ਯਾਰ ਕੋਈ।
ਚੱਲਦੀ ਗੱਡੀ।
ਹਾਂ ਆ ਗਏ ਛੋਟੀਆਂ ਗੱਲਾਂ ਤੇ। ਛੋਟੀ ਸੋਚ ਰੱਖਣੀ ਭਾਜੀ ਉੱਚੀ ਸੋਚ ਰੱਖਣੀ ਹਮੇਸ਼ਾ।
ਨਗਦ ਲੈ ਲਾਂਗੇ
ਜਦੋਂ ਮੇਰੇ ਕੋ ਜਦੋਂ ਭਾਜੀ ਮੇਰੇ ਜੇਬ 'ਚ 150 ਰੁਪਏ ਹੁੰਦਾ ਸੀ ਮੈਂ ਉਦੋਂ ਵੀ ਉੱਚੀਆਂ ਗੱਲਾਂ ਕਰਦੀ ਹੁੰਦੀ ਆ ਹੋਰ ਉਦੋਂ ਮੈਂ ਉੱਚੀਆਂ ਗੱਲਾਂ ਕਰਦੀ ਰੱਬ ਨੇ ਉੱਚੀਆਂ ਗੱਲਾਂ ਨਹੀਂ
ਅਵਤਾਰ ਕਹਿੰਦਾ ਜੇ ਉੱਚੀ ਗੱਲ ਰੱਖਣੀ ਤਾਂ ਨਗਦ ਲੈ ਲਾਂਗੇ ਕਹਿੰਦਾ।
ਪਾਪਾ ਸਹੀ ਕਰਾਉਂਦੇ ਹੋ।
ਲਿਆਂਦਾ ਹੈ ਉਦੋਂ ਆਪਾਂ ਡੁਪਲੀਕੇਟ ਕੋਚ ਦਾ ਬੈਗ ਲੈਂਦੇ ਹੁੰਦੇ ਹਾਂ। ਹੁਣ ਆਪਣੇ ਕੋਲ ਓਰੀਜਨਲ ਭਾਜੀ ਦੇਖ ਜੀ ਆਪਾਂ ਵੱਡੀ ਸੋਚ ਰੱਖੀ ਹੈ
ਹਾਂ ਯਾਰ ਟੇਢੇ ਲੱਗੇ ਹੋਏ ਨੇ ਟਾਇਰ ਟੇਢੇ ਲੱਗੇ ਹੋਏ ਨੇ।
ਹੁਣ ਗੈਸ ਤੇ ਆ ਗਏ ਆਪਾਂ ਕੁਛ ਤੋਂ। ਪਾਪਾ ਗੱਡੀ ਤੇ ਬੰਦ ਕਰ ਦੋ ਨਾ ਰਾਸ਼ਨ ਰੱਖਣਾ।
ਪ੍ਰਧਾਨ ਕਿੱਧਰ ਗਏ? ਪ੍ਰਧਾਨ ਸਾਹਿਬ ਲਓ ਲੈ ਲਿਆ ਮੈਂ ਇੱਕ ਸਮਾਨ ਫਾਲਤੂ ਪੈਸੇ ਖਰਚਣੇ ਚਲੋ ਜੀ। ਆਓ ਦੇ ਦਬੂ ਕਿਹੜੀ ਸੋਹਣੀ ਲੱਗਦੀ ਇੰਨੇ ਚ ਖਰੀਦਣਾ ਬਸ ਇਹਦੇ ਵਿੱਚ
ਨਹੀਂ ਇੰਨੇ ਚ ਹੀ ਰਾਸ਼ਨ ਖਰੀਦਣਾ
ਦੋਨੇ ਅੰਡੈਵਰ ਆਪਣੀ ਜਗ੍ਹਾ ਲੁੱਕ ਐਂਡੈਵਰ
ਵਿੱਚ
ਇੰਡੈਵਰ ਲਵਾਂਗੇ ਮੰਮਾ ਆਪਾਂ।
ਨਹੀਂ ਉਹੀ ਲੈਣੀ ਪਰਲੀ
ਨਹੀਂ ਨਹੀਂ ਉਹੀ ਲਵਾਂਗੇ।
ਇੰਡੈਵਰ ਸੈਕਿੰਡ ਹੈਂਡ ਲੈ ਲਾਂਗੇ ਮੇਰੀ ਗੱਲ ਮੰਨੋ।
ਕਿਉਂ ਲੈਣੀ ਸੈਕਿੰਡ ਹੈਂਡ
ਉਹਨੇ ਪੈਸੇ ਕਿੱਥੇ ਜਾਂਦੇ
ਲੈ
ਹੈ
ਇਹ ਕੱਲ ਦਿੱਤੇ ਸੀ ਜੋਤੀ ਦੀ ਮੰਮੀ ਨੇ।
ਦੇਗ ਬਣ ਰਹੀ ਹੈ ਕਿ?
ਨਹੀਂ ਇੱਕ ਇਹਨੂੰ ਪਈ ਗੱਡੀ।